ਟਰਸਟ, ਜਿਹਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਕੇ.ਆਰ. ਜੈਨ ਉੱਘੇ ਅੰਮ੍ਰਿਤਸਰ ਦੇ ਵਕੀਲ ਨੇ, ਉਹਨਾਂ ਨੇ ਆਪਣੇ ਜੱਦੀ ਸ਼ਹਿਰ jandialaguru ਵਿੱਚ ਇੱਕ ਇਹ ਡਿਸਪੈਂਸਰੀ ਖੋਲ੍ਹ ਕੇ jandialaguru ਵਾਸੀਆਂ ਦਾ ਬਹੁਤ ਹੀ ਉਹਨਾਂ ਵੱਲੋਂ, jandialaguru ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਹੀ ਧੰਨਵਾਦ ਹੈ। ਔਰ ਇੱਥੇ ਸਾਰੀਆਂ ਸਹੂਲਤਾਂ, ਸਿਹਤ, ਸਾਫ਼ ਸਫਾਈ, ਜਨਰੇਟਰ ਦਾ ਪ੍ਰਬੰਧ, ਏਸੀ ਦਾ ਪ੍ਰਬੰਧ, ਟੈਸਟਾਂ ਦਾ ਪ੍ਰਬੰਧ, ਫਿਜ਼ੀਓਥੈਰੇਪੀ ਦਾ ਪ੍ਰਬੰਧ, ਮੈਡੀਕਲ, ਜਨਰਲ ਮੈਡੀਕਲ ਦਾ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ। ਔਰ ਘੱਟ ਤੋਂ ਘੱਟ ਰੇਟਾਂ ਦੇ ਉੱਤੇ ਉਹ ਜਿਹੜਾ ਬਾਕੀ ਜੋ ਲੋਸ ਹੁੰਦਾ ਹੈ ਉਹ ਟਰਸਟ ਆਪ ਬੇਅਰ ਕਰਦਾ ਹੈ। ਅਤੇ jandialaguru ਵਾਸਤੇ ਮਤਲਬ ਜੋ ਉਹਨਾਂ ਨੇ ਸਕੀਮ ਚਲਾਈ ਹੈ, ਉਸ ਦਾ ਅਸੀਂ jandialaguru ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਹੁਣ ਜਿਹੜਾ ਕਿ ਈ ਰਿਕਸ਼ਾ ਇੱਕ ਪ੍ਰੋਵਾਈਡ ਕੀਤਾ ਹੈ ਟਰਸਟ ਵੱਲੋਂ ਜਾਂ ਲੋਕਾਂ ਦੇ ਸਾਰੇ ਸ਼ਹਿਰ ਦੇ ਸਹਿਯੋਗ ਵੱਲੋਂ, ਉਹ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਜੋ ਲੋਕ ਆਪਣੇ ਆਪ ਨਹੀਂ ਚੱਲ ਸਕਦੇ ਜਾਂ ਨਹੀਂ ਆ ਸਕਦੇ ਜਾਂ ਬਜ਼ੁਰਗ ਹਨ, ਉਹਨਾਂ ਨੂੰ ਸਹੂਲਤ ਦੇ ਕੇ ਇੱਥੇ ਬੁਲਾ ਕੇ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਔਰ ਇਸ ਤੋਂ ਬਾਅਦ ਵੀ ਹੋਰ ਪ੍ਰੋਗਰਾਮ ਹਨ, ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰੋਗਰਾਮ ਕਾਮਯਾਬ ਹੁੰਦੇ ਹਨ, ਉਸ ਤਰ੍ਹਾਂ ਉਸ ਤਰ੍ਹਾਂ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਏਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕੁਲਵੰਤ ਰਾਏ ਜੈਨ ਜੀ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਇਹ ਜਿਹੜਾ ਉਪਰਾਲਾ ਕੀਤਾ ਸ਼ਹਿਰ ਵਾਸੀਆਂ ਵਾਸਤੇ, ਲੋੜਵੰਦ ਵਿਅਕਤੀਆਂ ਵਾਸਤੇ, ਜਿਹੜੇ ਲੋਕ ਇਲਾਜ ਨਹੀਂ ਸੀ ਕਰਵਾ ਸਕਦੇ ਜਾਂ ਜਿਹੜੇ ਲੋਕ ਘਰਾਂ 'ਚ ਬੈਠੇ ਸੀ, ਉਹਨਾਂ ਦਾ ਕੋਈ ਸਾਧਨ ਨਹੀਂ ਸੀ ਬਣਦਾ ਕਿਤੇ ਜਾ ਕੇ ਆਪਣਾ ਇਲਾਜ ਕਰਵਾ ਸਕਣ। ਆਹ ਜਿਹੜਾ ਇੱਕ ਉਪਰਾਲਾ ਕੀਤਾ ਈ ਰਿਕਸ਼ਾ ਦਾ, ਬਹੁਤ ਸ਼ਲਾਘਾਯੋਗ ਹੈ। ਤੇ ਮੈਂ ਸਾਰੇ ਸ਼ਹਿਰ ਵੱਲੋਂ, ਜਿੰਨੇ ਵੀ ਸਾਰੇ ਪਤਵੰਤੇ ਸੱਜਣ ਆਏ ਜੇ, ਉਹਨਾਂ ਵੱਲੋਂ ਵੀ ਸਾਰੇ ਜੈਨ ਸਾਹਿਬ ਦੇ ਟਰਸਟ ਦਾ, ਅਮਰੀਕ ਸਿੰਘ ਮਲਹੋਤਰਾ ਜੀ ਦਾ ਹਾਰਦਿਕ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਲੋਕਾਂ ਨੂੰ ਇੱਕ ਚੰਗੇ ਰਾਹ ਤੇ ਪਾ ਕੇ ਤੇ ਸਾਡੇ ਨਾਲ ਇਹ ਜਿਹੜਾ ਸਾਰੇ ਸ਼ਹਿਰ ਵਾਸੀਆਂ ਦੀ ਸੇਵਾ ਕਰਨ ਦਾ ਪ੍ਰਣ ਕੀਤਾ। ਅੱਜ ਇਹ ਵਧਾਈ ਦੇ ਪਾਤਰ ਨੇ ਤੇ ਅਸੀਂ ਵੀ ਸ਼ਹਿਰ ਵਾਸੀ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਹਰ ਸੰਭਵ ਕੋਸ਼ਿਸ਼ ਕਰਕੇ ਜਿੱਥੇ ਕਿਤੇ ਵੀ ਕੋਈ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਜਾਂ ਇਹਦੀ ਅਵੇਅਰਨੈਸ ਕਰਨ ਵਾਸਤੇ ਲੋਕਾਂ ਨੂੰ, ਜੋ ਇਹ ਲੋਕ ਇੱਥੇ ਇਲਾਜ ਵਾਸਤੇ ਨਹੀਂ ਪਹੁੰਚ ਸਕਦੇ ਸਨ, ਅੱਜ ਤੋਂ ਬਾਅਦ ਇਹ ਵੀ ਦਿੱਕਤ ਦੂਰ ਹੋ ਗਈ ਹੈ। ਮੈਂ ਇੰਨੀ ਹੀ ਬੇਨਤੀ ਕਰਦਾ ਹੋਇਆ ਇਹਨਾਂ ਨੂੰ ਵਧਾਈ ਦਿੰਦਾ ਤੇ ਇਹ ਵਧਾਈ ਦੇ ਪਾਤਰ ਨੇ। ਧੰਨਵਾਦ।
ਇੱਥੇ ਕਿਹੜੀਆਂ ਕਿਹੜੀਆਂ ਸਹੂਲਤਾਂ ਹੋਰ ਮਿਲ ਰਹੀਆਂ?
ਇੱਥੇ ਫਿਜ਼ੀਓਥੈਰੇਪੀ ਦੀਆਂ ਬਹੁਤ ਜੈਨ ਸਾਹਿਬ ਨੇ ਉਪਰਾਲਾ ਕਰਕੇ ਬਾਹਰੋਂ, ਬਾਹਰਲੇ ਦੇਸ਼ਾਂ 'ਚੋਂ ਮਸ਼ੀਨਾਂ ਮੰਗਵਾਈਆਂ। ਲੇਡੀ ਸਟਾਫ ਵੱਖਰਾ ਹੈ, ਜੈਂਟ ਸਟਾਫ ਵੱਖਰਾ ਹੈ।
ਜਨਰਲ ਆਈਜ਼ ਦਾ ਬਹੁਤ ਇਹਨਾਂ ਨੇ ਪਹਿਲਾਂ ਵੀ ਬਹੁਤ ਸ਼ਹਿਰ 'ਚ ਕੈਂਪ ਲਗਾਏ, ਆਲੇ ਦੁਆਲੇ ਪਿੰਡਾਂ 'ਚ ਬੜੇ ਕੈਂਪ ਲਗਾਏ। ਫਿਰ ਇਹਨਾਂ ਕੋਲ ਮੈਡੀਸਨ ਦੇ ਡਾਕਟਰ, ਅਸਕੌਟ ਹਸਪੀਟਲ ਦੇ ਡਾਕਟਰਾਂ ਨਾਲ ਵੀ ਟਾਈ ਅਪ ਹੈ, ਜੋ ਹਫ਼ਤੇ 'ਚ ਇੱਕ ਦਿਨ ਆਉਂਦੇ ਨੇ ਤੇ ਉਹ ਆਪਣਾ ਸਸਤੇ ਰੇਟਾਂ ਤੇ, ਬਹੁਤ ਮਾਰਜਨਲ ਰੇਟਾਂ ਦੇ ਉੱਤੇ ਉਹ ਲੋਕਾਂ ਦਾ ਇਲਾਜ ਕਰਦੇ ਨੇ ਤੇ ਸਲਾਹ ਮਸ਼ਵਰਾ ਵੀ ਦਿੰਦੇ ਨੇ। ਔਰ ਜਿਉਂ-ਜਿਉਂ ਇੱਥੇ ਇਹ ਕੰਮ ਦੇਖ ਕੇ ਆ ਤੁਸੀਂ ਦੇਖਦੇ ਜੇ ਸ਼ਹਿਰ ਦੀ ਸਾਰੀ ਕਰੀਮ ਅੱਜ ਇਸ ਕੰਮ 'ਚ ਆਈ ਹੈ ਤੇ ਇਹਨਾਂ ਦਾ ਵੀ ਧਿਆਨ ਆਏਗਾ ਤੇ ਹੋਰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ।
ਦੇਵੀ ਜੈਨ ਟਰਸਟ ਵੱਲੋਂ jandialaguru ਦੇ ਵਿੱਚ ਇੱਕ ਹਸਪਤਾਲ ਬਣਾਇਆ ਗਿਆ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਇਲਾਜ ਹੁੰਦੇ ਨੇ। ਹੱਡੀਆਂ ਤੇ ਜੋੜਾਂ ਦੀ ਦਰਦਾਂ ਦਾ ਇਲਾਜ, ਫਿਜ਼ੀਓਥੈਰੇਪੀ ਔਰ ਇੱਥੇ ਇੱਕ ਐਮਐਸ ਡਾਕਟਰ ਵੀ ਵੀਕਲੀ ਆਉਂਦੇ ਨੇ ਜਿਹੜਾ ਦੇਖਦੇ ਨੇ। ਅੱਖਾਂ ਦੀ ਚੈੱਕਅਪ ਸਾਰੀਆਂ ਲੇਟੈਸਟ ਮਸ਼ੀਨਾਂ ਦੇ ਨਾਲ ਕੀਤਾ ਜਾਂਦਾ ਹੈ, ਕੁਆਲੀਫਾਈਡ ਡਾਕਟਰ ਦੇਖਦੇ ਨੇ ਔਰ ਇਸ ਤੋਂ ਇਲਾਵਾ ਬਾਕੀ ਇਲਾਜ ਵੀ ਜਿਹੜੇ ਹੈਗੇ ਆ ਕੀਤੇ ਜਾਂਦੇ ਨੇ ਤੇ ਲੈਬੋਰੇਟਰੀ ਦਾ ਵੀ ਪ੍ਰਬੰਧ ਹੈ। ਅਸੀਂ ਕੋਸਟ ਤੋਂ ਘੱਟ ਖਰਚੇ ਤੇ ਕਰ ਰਹੇ ਹਾਂ। ਜੰਡਿਆਲੇ 'ਚ ਕਰਨ ਇਹ ਚੀਜ਼ਾਂ ਕੀਤੀਆਂ ਜਿਹੜੀਆਂ ਚੀਜ਼ਾਂ ਇੱਥੇ ਅਵੇਲੇਬਲ ਨਹੀਂ, ਜਿਸ ਤਰ੍ਹਾਂ ਕਿ ਔਰਥੋ ਦਾ ਜਾਂ ਫਿਜ਼ੀਓਥੈਰੇਪੀ ਦਾ ਜਾਂ ਅੱਖਾਂ ਦਾ ਇੱਥੇ ਜੰਡਿਆਲੇ 'ਚ ਨਾ ਹੋਣ ਦੀ ਵਜ੍ਹਾ ਕਰਕੇ ਇੱਕ ਉਪਰਾਲਾ ਕੀਤਾ ਗਿਆ ਕਿ ਇਹ ਕੀਤਾ ਜਾਏ। ਅਸੀਂ ਹੁਣ ਇਹ ਵੀ ਦੇਖਿਆ ਸੀ ਕਿ ਕੋਈ ਲੋਕ ਆ ਕੇ ਕਹਿੰਦੇ ਸੀ ਕਿ ਇੱਥੇ ਆਉਣ ਜਾਣ 'ਚ ਦਿੱਕਤ ਆਉਂਦੀ ਹੈ ਤੇ ਅਸੀਂ ਸਹਿਯੋਗ ਦੇ ਨਾਲ ਸਾਰੇ ਸ਼ਹਿਰੀ ਇੱਕ ਈ ਰਿਕਸ਼ਾ ਦਾ ਪ੍ਰਬੰਧ ਕੀਤਾ। ਇੱਥੇ ਅਸੀਂ ਇੱਕ ਹੈਲਪਲਾਈਨ, ਦੋ ਟੈਲੀਫੋਨ ਹੋਣਗੇ, ਕੋਈ ਆਦਮੀ ਵੀ ਟੈਲੀਫੋਨ ਕਰੇ ਈ ਰਿਕਸ਼ਾ ਉਹਨੂੰ ਜਾ ਕੇ ਉੱਥੇ ਲੈ ਕੇ ਆਏਗੀ, ਇਲਾਜ ਕਰਵਾ ਕੇ ਉਹਦੇ ਘਰ ਛੱਡ ਕੇ ਆਏਗੀ। ਸਾਡੀ ਇੱਛਾ ਇਹੋ ਹੀ ਹੈ ਕਿ ਅਸੀਂ ਵੱਧ ਤੋਂ ਵੱਧ ਜੰਡਿਆਲੇ ਦੀ ਸੇਵਾ ਕਰ ਸਕੀਏ। ਚੰਗੇ ਤੋਂ ਚੰਗੇ ਡਾਕਟਰ ਇੱਥੇ ਆਉਣਗੇ, ਸਪੈਸ਼ਲਿਸਟ ਡਾਕਟਰ ਆਉਣਗੇ ਔਰ ਹਰ ਤਰ੍ਹਾਂ ਦਾ ਸਹੂਲਤ ਅਸੀਂ ਦਿਆਂਗੇ ਲੋਕਾਂ ਨੂੰ। ਖਾਸ ਕਰ ਫਿਜ਼ੀਓਥੈਰੇਪੀ ਔਰ ਅੱਖਾਂ ਦਾ ਇੱਥੇ ਕੋਈ ਜੰਡਿਆਲੇ ਦੇ ਵਿੱਚ ਅਰੇਂਜਮੈਂਟ ਨਹੀਂ, ਹਰ ਲੋਕਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਸੀ, ਉਹ ਸਾਰਾ ਪ੍ਰਬੰਧ ਅਸੀਂ ਇੱਥੇ ਕੀਤਾ ਹੈ। ਮੈਂ ਜੰਡਿਆਲਾ ਦੇ ਸ਼ਹਿਰੀਆਂ ਦਾ, ਖਾਸ ਕਰ ਸਾਰੇ ਸੱਜਣ ਪਤਵੰਤੇ ਆਏ ਦੇ ਨੇ, ਰਾਜਕੁਮਾਰ ਜੀ, ਅਮਰੀਕ ਸਿੰਘ ਮਲਹੋਤਰਾ ਤੇ ਬਾਕੀ ਸਾਰੇ ਦੋਸਤਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਸਾਰਾ ਸਿਲਸਿਲਾ ਚਲਾ ਰਹੇ ਹਾਂ।
ਜਿਹੜਾ ਈ ਰਿਕਸ਼ਾ ਹੈ ਕਿਸੇ ਨੇ ਡੋਨੇਟ ਕੀਤਾ ਕਿ ਤੁਹਾਡੇ ਚੈਰੀਟੇਬਲ ਵੱਲੋਂ ਹੈ?
ਇਹ ਕੁਝ ਸ਼ਹਿਰ ਦੇ ਸਹਿਯੋਗ ਦੇ ਨਾਲ ਹੈ, ਸਾਡਾ ਵੀ ਹੈ ਸਹਿਯੋਗ ਤੇ ਸ਼ਹਿਰ ਦਾ ਵੀ ਸਹਿਯੋਗ।